ਹਾਂ।
ਬੱਲਿਆ, ਅੱਜ ਇੱਕ ਬੇਨਤੀ ਕਰੀਏ।
ਹਾਂ।
ਬੱਲਿਆ, ਜਿਹੜੀ ਸੋਸਲ ਮੀਡੀਆ ਦੀ ਦੁਨੀਆ ਨਾ, ਇਹ ਦੁਨੀਆ ਬੱਲਿਆ ਝੂਠ ਦੀ ਦੁਨੀਆ ਆ।
ਸਹੀ ਗੱਲ ਐ, ਸਹੀ ਗੱਲ ਐ।
ਇੱਥੇ ਹਰ ਇੱਕ ਬੰਦੇ ਦੀ ਆਪੋ ਆਪਣੀ ਕਹਾਣੀ ਆ।
ਸਹੀ ਗੱਲ ਐ, ਸਹੀ ਗੱਲ।
ਉਹ ਆਪੋ ਆਪਣੇ ਤਰੀਕੇ ਨਾਲ ਦੱਸਣ ਡਿਆ ਤੇ ਆਪਣਾ ਜਾਣੀ ਕਿ ਗੱਲ ਇਹ ਵੀ ਗੱਲ ਤੋੜਨ ਦੀ ਜ਼ਿਆਦਾ ਹੋਣ ਡਈ ਆ।
ਤੋੜਨ ਦੀ ਜ਼ਿਆਦਾ ਹੁੰਦੀ।
ਤੇ ਜੋੜਨ ਦੀ ਘੱਟ ਕਰਨ ਡੇ।
ਸਹੀ ਗੱਲ ਐ।
ਗੱਲ ਬੱਲਿਆ ਕਿਸੇ ਨੂੰ ਜੋੜਨ ਦੀ ਕਰੀਏ।
ਸਹੀ ਗੱਲ ਐ, ਸਹੀ ਗੱਲ ਐ।
ਜਿਹਦੇ ਨਾਲ ਮੰਨ ਲਾ ਜ਼ਿੰਦਗੀ 'ਚ 100 ਗੁੱਸੇ ਨਾਰਾਜ਼ਗੀਆਂ ਚੱਲਦੀਆਂ ਰਹਿੰਦੀਆਂ ਬੰਦੇ ਦੀਆਂ।
ਸਹੀ ਗੱਲ ਐ, ਸਹੀ ਗੱਲ ਐ।
ਤੇ ਜਿਹੜਾ ਬੱਲਿਆ ਹੱਦੋਂ ਵੱਧ ਗੁੱਸਾ ਕਰਨਾ ਨਾ, ਉਹ ਇੱਕ ਬੰਦਾ ਬਿਮਾਰ ਆ, ਉਹ ਬੰਦਾ ਮੰਨੇ ਚਾਹੇ ਨਾ।
ਆਹੋ, ਉਹ ਮਾੜਾ। ਸਹੀ ਗੱਲ ਐ, ਬੰਦਾ ਬਿਮਾਰ ਆ।
ਗੁੱਸਾ ਇੰਨਾ ਜ਼ਿਆਦਾ ਨਹੀਂ ਕਰਨਾ ਚਾਹੀਦਾ ਵੀ ਤੁਸੀਂ ਕਿਸੇ ਨਾਲ ਟੁੱਟਦੇ ਟੁੱਟਦੇ ਟੁੱਟ ਜਾਓ।
ਸਹੀ ਗੱਲ ਐ, ਸਹੀ ਗੱਲ ਐ।
ਤੁਸੀਂ ਥੋੜਾ ਬਹੁਤਾ ਗੁੱਸਾ ਕੰਟਰੋਲ ਕਰੋ।
ਸਹੀ ਗੱਲ ਐ।
ਇੱਥੇ ਬੱਲਿਆ ਘੜੀ ਦਾ ਪਤਾ ਨਹੀਂ।
ਸਹੀ ਗੱਲ ਆ, ਤੇਰੀ ਗੱਲ ਪੱਕੀ ਐ।
ਇੱਥੇ ਬੱਲਿਆ ਜਦੋਂ ਬੰਦਾ ਚਲ ਜਾਂਦਾ ਨਾ, ਫਿਰ ਲੋਕ, ਫਿਰ ਪਛਤਾਵਾ ਈ।
ਫਿਰ ਪਛਤਾਉਂਦੇ ਈ ਆ।
ਉਹ ਸਾਡੇ ਇੱਕ ਪੰਜਾਬੀਆਂ ਦੀ ਖਾਸ ਗੱਲ ਇਹ ਆ।
ਸਹੀ ਗੱਲ ਐ, ਸਹੀ ਗੱਲ ਐ।
ਇਹ ਜੀਂਦੇ ਜੀ ਨਹੀਂ ਇਕੱਠੇ ਹੁੰਦੇ।
ਨਹੀਂ, ਉਹ ਨਹੀਂ।
ਇਹ ਮਰਿਆਂ ਤੇ, ਫਿਰ ਮਰਿਆਂ ਤੇ ਇਕੱਠੇ ਹੁੰਦੇ ਈ।
ਉਹਦਾ ਕੀ ਫਾਇਦਾ
ਤੇ ਨਾਲੇ ਫਿਰ ਮਰਿਆਂ ਤੇ ਮੁੜ ਕੇ ਆਂਹਦੇ ਈ ਉਹ ਬੰਦਾ ਬੜਾ ਘੈਂਟ ਸੀ, ਜੀਂਦੇ ਜੀ ਨਹੀਂ ਉਹ ਗੱਲ ਬਾਂਹ ਫੜਦੇ।
ਨਾ, ਨਾ, ਨਾ।
ਇਹ ਕਰਕੇ ਜੀਂਦੇ ਜੀ ਮਿੱਤਰੋ, ਜੇ ਕਿਸੇ ਨਾਲ ਰੋਸਾ ਗਿਲਾ ਹੈ ਤੇ ਇਹਨੂੰ ਮਿਟਾਓ।
ਹਾਂ, ਸਹੀ ਗੱਲ ਐ, ਸਹੀ ਗੱਲ ਐ।
ਜ਼ਿੰਦਗੀ ਦੇ ਇੱਥੇ ਇਹ ਤੇ ਮੇਲਾ ਵੇਖਣ ਆਇਆ ਬੰਦਾ।
ਸਹੀ ਗੱਲ ਐ, ਸਹੀ ਗੱਲ ਐ।
ਤੇ ਜੇ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਕਿਸੇ ਨਾਲ ਟੁੱਟਦੇ ਟੁੱਟਦੇ ਨਾ ਟੁੱਟੋ।
ਸਹੀ ਗੱਲ ਐ, ਸਹੀ ਗੱਲ ਐ।
ਜੁੜੋ। ਅਸੀਂ ਇਹ ਜਿਹੜੀ ਵੀਡੀਓ, ਜੇ ਕਿਸੇ ਨੇ ਸਾਡੀ ਵੀਡੀਓ ਵੇਖ ਕੇ ਕੋਈ ਕਿਸੇ ਨੂੰ ਇੱਕ ਨੂੰ ਵੀ ਮਨਾ ਲਿਆ, ਹਾਂ, ਤੇ ਸਾਡੀ ਵੀਡੀਓ ਸਫਲ ਆ।
ਹਾਂ, ਸਹੀ ਗੱਲ ਐ, ਸਹੀ ਗੱਲ ਐ।
ਇਹ ਕਰਕੇ ਜ਼ਿੰਦਗੀ ਦਾ ਸਵਾਦ ਫੇਰ ਹੀ ਆਉਂਦਾ ਜੇ ਆਪਣੇ ਨਾਲ ਹੋਣ।
ਭੈਣ ਭਰਾ ਇਕੱਠੇ ਸਹੀ ਗੱਲ ਐ।
ਹੈਂ? ਰਲ ਮਿਲ ਕੇ ਰਹਿਣ 'ਚ ਜੋ ਨਜ਼ਾਰਾ ਬੱਲਿਆ, ਉਹ ਕੱਲਿਆਂ 'ਚ ਕੱਲਾ ਤੇ ਰੁੱਖ ਮਾੜਾ ਬੱਲਿਆ।
ਨਾ, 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 ਕੱਲਾ ਬੰਦਾ ਕੱਲਾ ਰੁੱਖ ਆਂਹਦੇ ਮਾੜਾ।
ਚੜ੍ਹਦੀ ਕਲਾ 'ਚ ਰਹਿੰਦੇ ਆ, ਸਾਨੂੰ ਸਾਡੇ ਨਾਲ ਭਰਾ ਖਲੋਤੇ ਆ।
ਸਹੀ ਗੱਲ ਐ, ਸਹੀ ਗੱਲ ਐ।
ਤੇ ਅਸੀਂ ਮੰਨ ਲਓ ਚਲੋ ਓਦਾਂ ਬਾਹਰ ਭਾਵੇਂ ਘੱਟ ਹੋਵੇ, ਸਾਡੀ ਆਪਣੇ ਪਰਿਵਾਰ 'ਚ, ਰਿਸ਼ਤੇਦਾਰਾਂ 'ਚ ਜਾਂ ਆਪਣੇ ਬੰਦਿਆਂ ਨਾਲ, ਉਹਨਾਂ ਨਾਲ ਪੂਰੀ ਫੁੱਲ ਬਟਾ ਫੁੱਲ ਆ।
ਸਹੀ ਗੱਲ ਐ, ਸਹੀ ਗੱਲ ਐ।
ਇਹ ਕਰਕੇ ਆਪਣੇ ਘਰ 'ਚ ਬਣਾ ਕੇ ਰੱਖੋ, ਜੇ ਕਿਸੇ ਨਾਲ ਗੁੱਸੇ ਨਾਰਾਜ਼ਗੀਆਂ ਤੇ ਜੀਂਦੇ ਜੀ ਮੁਕਾਓ।
ਹਾਂ, ਸਹੀ ਗੱਲ ਐ।
ਮੁੜ ਕੇ ਪਛਤਾਵੇ ਦਾ ਕੋਈ ਫਾਇਦਾ ਨਹੀਂ, ਮਰਿਆਂ ਦੇ ਮੂੰਹ ਨੂੰ ਘਿਓ ਲਾਉਣ ਨਾਲ ਕੋਈ ਫਾਇਦਾ ਨਹੀਂ ਜੇ।
ਉਹਦਾ ਫਾਇਦਾ ਹੀ ਕੋਈ ਨਹੀਂ ਤੇ।
ਜੀਂਦੇ ਜੀ ਬਾਂਹ ਫੜੋ।
ਸਹੀ ਗੱਲ ਐ।
ਓਕੇ ਬਾਏ, ਸਤਿ ਸ੍ਰੀ ਅਕਾਲ।
ਓਕੇ ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।